ਹੁਣ ਅੱਖਾਂ ਬੰਦ ਕਰਨ ਦੀ ਲੋੜ ਨਹੀਂ, ਹੁਣ ਤੇਰੀਆਂ ਅੱਖਾਂ ਮੈਂ ਬੰਦ ਕਰੂੰਗਾ।
ਕਿਉਂ? ਵੀਰੇ, ਹਾਂ ਦੇਖੀ ਕਿੰਨਾ ਸੋਹਣਾ ਸੂਟ ਹੁੰਦਾ ਸੀ ਨਾ।
ਹਾਂ, ਕਿੰਨੀ ਸੋਹਣੀ, ਹਾਏ ਕਿੰਨੀ ਸੋਹਣੀ ਲੱਗਦੀ ਆ ਤੂੰ ਇੱਥੇ।
ਤੇਰਾ ਵੀ ਤਾਂ ਸੂਟ ਕਿੰਨਾ ਸੋਹਣਾ, ਦੇਖ ਤੂੰ ਹੀ ਦਿਖ ਰਹੀ ਹੈ, ਅਲੱਗ ਹੀ ਜੱਚ ਰਹੀ ਹੈ ਸਾਰਿਆਂ ਤੋਂ। ਯਾਰ ਜਚਣਾ ਵੀ ਹੈ, ਸੋਹਣੀ ਹੈ ਆਫਟਰ ਆਲ ਮੇਰੀ ਫਰੈਂਡ।
ਨਹੀਂ, ਤੂੰ ਕਿਹੜਾ ਘੱਟ ਸੋਹਣੀ ਆ, ਤੂੰ ਵੀ ਬਹੁਤ ਸੋਹਣੀ ਲੱਗਦੀ ਆ।
ਅੱਛਾ ਚੱਲ ਛੱਡ, ਉਹ ਖੜੂਸ ਜਿਹਾ ਕੱਲ ਕੀ ਕਹਿ ਰਿਹਾ ਸੀਗਾ?
ਹਾਏ ਸੱਚ, ਆ ਟੀਚਰ ਦੀ ਉਹ ਤਾਂ ਕੁਛ ਨਹੀਂ, ਐਂ ਕਹਿ ਰਿਹਾ ਸੀ ਵੀ ਪੜ੍ਹ ਲਿਆ ਕਰੋ।
ਟੀਚਰ ਦੀ ਗੱਲ ਕਰਦੀ ਆ ਮੈਂ, ਹੋਰ ਤੂੰ ਕਿੱਧਰ ਲੈ ਗਈ ਸੀ? ਅੱਛਾ
ਮੈਂ ਤਾਂ ਤੈਨੂੰ ਇੱਕ ਭਾਬੀ ਆ ਗਈ।
ਯਾਰ
ਲੋ ਚਾਹ। ਹੋਰ ਗਗਨ, ਕਿਵੇਂ ਆ ਫਿਰ?
ਠੀਕ ਹੈ ਭਾਬੀ, ਤੁਸੀਂ ਦੱਸੋ ਠੀਕ ਹੋ?
ਕਿਵੇਂ ਪੜ੍ਹਾਈ ਪੜੂਈ ਵਧੀਆ ਚੱਲਦੀ ਆ?
ਹਾਂਜੀ ਭਾਬੀ, ਵਧੀਆ ਚੱਲ ਰਹੀ ਆ।
ਕੀ ਵੇਖੀ ਜਾਂਦੀਆਂ ਸੀ?
ਕੁਛ ਨਹੀਂ ਭਾਬੀ।
ਕੁਛ ਨਹੀਂ, ਇਹ ਤਾਂ ਭਾਬੀ ਓਲਡ ਫੋਟੋ ਸੀਗੀਆਂ, ਉਹ ਦੇਖਦੀਆਂ ਸੀਗੀਆਂ ਕਿੰਨੇ ਸੋਹਣੇ ਸੋਹਣੇ ਸੂਟ ਨੇ, ਹੁਣ ਇਹ ਯਾਦ ਆਉਂਦੇ ਨੇ।
ਹਾਂ।
ਭਾਬੀ ਤੁਸੀਂ ਐ ਕਰੋ, ਥੋੜੀ ਜਿਹੀ ਮੈਗੀ ਬਣਾ ਦਿਓ ਸਾਡੇ ਲਈ ਮੈਗੀ।
ਚਲੋ ਤੁਸੀਂ ਬੈਠੋ, ਕਰੋ ਗੱਲਾਂ, ਮੈਂ ਕੁਝ ਖਾਣ ਵਾਸਤੇ ਲੈ ਕੇ ਆਉਂਦੀ ਹਾਂ।
ਹਾਂ
ਠੀਕ ਹੈ।
ਠੀਕ ਹੈ।
ਉਹ ਕਹਿ ਰਿਹਾ ਸੀਗਾ ਨਾ ਲੈਕਚਰ।
ਮੈਂ ਐਂ ਕਹਿ ਰਹੀ ਸੀ, ਤੈਨੂੰ ਪਤਾ ਆ ਉਹਨੇ ਮੈਨੂੰ ਪ੍ਰਪੋਜ਼ ਕਰਤਾ।
ਸੱਚੀ?
ਮਣੀ ਨੇ। ਹਾਂ।
ਹਾਂ, ਓਕੇ, ਕਦੋਂ?
ਹੂੰ। ਕੱਲ ਸ਼ਾਮ ਨੂੰ।
ਫਿਰ ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ?
ਮਿਲੀ ਕਦੋਂ ਤੂੰ ਮੈਨੂੰ ਸ਼ਾਮ ਤੋਂ ਬਾਅਦ?
ਓ ਇਹ ਤਾਂ ਗੱਲ ਤੇਰੀ ਠੀਕ ਹੈ।
ਪਤਾ ਮੈਨੂੰ ਐ ਸੀ ਮੈਂ ਸਭ ਤੋਂ ਪਹਿਲਾਂ ਤੇਰੇ ਨਾਲ ਗੱਲ ਸ਼ੇਅਰ ਕਰਾਂ, ਮੈਂ ਕਦੋਂ ਜਾਵਾਂ ਤੇਰੇ ਕੋਲੇ।
ਤੈਨੂੰ ਮੈਂ ਕਿਹਾ ਤਾਂ ਹੈਗਾ ਸੀ, ਦੇਖੋ ਤੈਨੂੰ ਲਾਈਕ ਕਰਦਾ ਹੈਗਾ ਹਨਾ।
ਪਰ ਮੈਨੂੰ ਇਹ ਸੀ ਨਾ ਕਿ ਉਹ ਪਹਿਲਾਂ ਕਵੇ, ਮੈਂ ਨਹੀਂ ਕਹਿਣਾ, ਕਿਉਂਕਿ ਫਿਰ ਨਾ ਉਹ ਨਖਰਾ ਨਹੀਂ ਰਹਿੰਦਾ।
ਬਸ ਠੀਕ ਹੈ, ਠੀਕ ਹੈ, ਇਹ ਤਾਂ ਤੇਰੀ ਗੱਲ ਸਹੀ ਹੈ।
ਹਾਂ।
ਅੱਛਾ ਤੇ ਹੋਰ ਕੀ ਕੁਝ ਕਹਿੰਦਾ ਸੀਗਾ?
ਹੋਰ ਕੀ ਕੁਝ ਕਹਿੰਦਾ ਸੀਗਾ? ਹੋਰ ਐਂ ਕਹਿੰਦਾ ਸੀਗਾ ਵੀ ਆਪਾਂ ਕਿਤੇ ਬੈਠਾਂਗੇ, ਚੱਲਾਂਗੇ, ਕੌਫੀ ਤੇ ਜਾਵਾਂਗੇ, ਬਸ।
ਹੂੰ, ਚੱਲ ਵਧੀਆ, ਹੁਣ ਇਹਦਾ ਮਤਲਬ ਮੇਰੀ ਫਰੈਂਡ ਸਿੰਗਲ ਨਹੀਂ ਡਬਲ ਹੋ ਗਈ।
ਹਾਂ, ਮੈਂ ਡਬਲ ਹੋ ਗਈ, ਹੁਣ ਤੂੰ ਹੋ ਜਾ ਛੇਤੀ।
ਚੱਲ ਉਹ ਤਾਂ ਛੱਡ ਯਾਰ, ਤੇ ਮੈਂ ਕਹਿੰਦੀ ਸੀ ਹੁਣ ਮਾੜਾ ਮੋਟਾ ਪੜ੍ਹਾਈ ਤੇ ਵੀ ਧਿਆਨ ਦੇ ਲੈ।
ਹਾਂ, ਪੜ੍ਹਾਈ 'ਤੇ ਤਾਂ ਮੈਂ ਧਿਆਨ ਦੇ ਹੀ ਰਹੀ ਹਾਂ, ਪੜ੍ਹਾਈ ਟਾਈਮ ਪੜ੍ਹਾਈ ਤੇ।
ਅੱਛਾ ਤੇ ਹੋਰ ਦੱਸ, ਮਤਲਬ ਫੈਮਿਲੀ 'ਚ ਉਹਨਾਂ ਦੇ ਕੌਣ ਕੌਣ ਹੈ, ਕੁਝ ਪੁੱਛਿਆ?
ਫੈਮਿਲੀ 'ਚ ਤਾਂ ਨਹੀਂ ਮੈਂ ਪੁੱਛਿਆ ਹਜੇ।
ਕਿਉਂ?
ਓਹੋ, ਉਹ ਤਾਂ ਮੈਂ ਭੁੱਲ ਹੀ ਗਈ। ਉਹ
ਚੱਲ ਹੌਲੀ ਹੌਲੀ, ਪਹਿਲਾਂ ਪਹਿਲਾਂ ਤਾਂ ਪੁੱਛੀਦਾ ਵੀ ਨਹੀਂ ਹੁੰਦਾ। ਉਹ ਪਤਾ ਕੀ ਸੋਚੂਗਾ ਵੀ ਇਹ ਤਾਂ ਪਹਿਲੇ ਹੀ ਸਾਰੀ ਇੰਟਰਵਿਊ ਲੈਣ ਲੱਗ ਗਈ।
ਹੋਰ ਡਰ ਕੇ ਭੱਜ ਜੇ।
ਤੇ ਨਾਲੇ ਮੈਂ ਇਹ ਕਹਿੰਦੀ ਸੀਗੀ, ਤੈਨੂੰ ਪਤਾ ਆਪਣੇ ਕਾਲਜ 'ਚ ਬਹੁਤ ਵੱਡਾ ਫੈਸਟੀਵਲ ਹੈ?
ਹੈਂ?
ਹਾਂ।
ਨਾ, ਮੈਨੂੰ ਤਾਂ ਨਹੀਂ ਪਤਾ।
ਯਾਰ ਸੋਹਣੀਆਂ ਸੋਹਣੀਆਂ ਡਰੈਸਾਂ ਤਿਆਰ ਕਰਵਾਵਾਂਗੇ, ਠੀਕ ਹੈ ਇਸ ਵਾਰ।
ਯਾਰ ਮੈਂ 2-3 ਦਿਨ ਗਈ ਨਹੀਂ ਹੈਗੀ ਨਾ, ਤੈਨੂੰ ਪਤਾ ਗੈਪ ਪੈ ਗਿਆ ਇਸ ਕਰਕੇ। ਹਾਂ, ਡਰੈਸ ਨਾ ਮੈਂ ਉਹਨਾਂ ਦੇ ਮੇਰੀ ਜਿਹੜੀ ਮੇਰੇ ਨਾਲ ਮੇਰੀ ਭੂਆ ਦੀ ਕੁੜੀ ਹੈ, ਉਹਨਾਂ ਦੇ ਵਿਆਹ ਸੀਗਾ ਨਾ, ਅਸੀਂ ਉਦੋਂ ਗਏ ਸੀ, ਉਹ ਡਰੈਸ ਦੇਖੀ ਸੀ, ਇੰਨੀ ਸੋਹਣੀ ਬਾਬੇ, ਬਹੁਤ ਸੋਹਣੀ ਸੀ।
ਹੂੰ ਹੂੰ
ਉਹੀ ਡਰੈਸਾਂ ਤਿਆਰ ਕਰਵਾਉਣੀਆਂ ਨੇ ਆਪਾਂ, ਇੱਕੋ ਜਿਹੀਆਂ ਕਰਵਾਵਾਂਗੇ।
ਚੱਲ ਦੇਖਾਂਗੇ। ਹਾਂ, ਮੈਂ ਭਾਬੀ ਨਾਲ ਗੱਲ ਕਰਕੇ ਦੇਖੂੰਗੀ। ਮੈਂ ਤਾਂ ਆਪ ਇਸ ਵਾਰ ਸੋਹਣੀ ਜਿਹੀ ਡਰੈਸ ਤਿਆਰ ਕਰਾਂਗੀ, ਸਭ ਤੋਂ ਜਿਹੜੀ ਡਿਫਰੈਂਟ ਹੀ ਹੋਵੇ, ਹਨਾ।
ਹੂੰ ਹੂੰ।
ਚੱਲ ਮੈਂ ਦੇਖ ਕੇ ਆਵਾਂ ਭਾਬੀ ਮੈਗੀ ਬਣਾ ਰਹੇ ਨੇ ਜਾਂ ਨਾ।
ਹਾਂ, ਆ ਚਾਹ ਵੀ ਚੱਕ ਲੈ, ਪੀ ਲਈ।
ਹਾਂ, ਬਸ ਯਾਰ ਮੇਰਾ ਦਿਲ ਨਹੀਂ ਕਰਦਾ, ਤੂੰ ਵੀ ਆਰਾਮ ਕਰ, ਠੀਕ ਹੈ?
ਠੀਕ ਹੈ, ਮੈਂ ਤਾਂ ਦੇਖਦੀ ਹਾਂ, ਪਿਕਸ ਦੇਖਦੀ ਹਾਂ ਆਪਣੀ।
ਮੈਂ ਦੇਖ ਲੂੰ।
ਹਾਂ।
ਅੱਜ ਫੇਰ ਆਲੂ ਮਟਰ?
ਹੋਰ ਪੁੱਤ, ਲੈ ਆਲੂ ਮਟਰ ਕੀ ਮਾੜੇ ਨੇ, ਐਨੀ ਵਧੀਆ ਸਬਜ਼ੀ ਬਣਦੀ ਆ।
ਮੈਂ ਕਹਿੰਦੀ ਸੀ ਆਲੂਆਂ ਦੀ ਜਗ੍ਹਾ ਪਨੀਰ ਪਾ ਲੈਂਦੇ ਅੱਜ ਇਹਦੇ 'ਚ।
ਲੈ ਦੇਖ,
ਚੱਲ ਕੋਈ ਨਹੀਂ ਪਾਲੀ, ਤੇਰੇ ਵੀਰੇ ਨੂੰ ਆ ਜਾਂਦੇ, ਸ਼ਾਮ ਨੂੰ ਪਨੀਰ ਬਣਾ ਲਾਂਗੇ।
ਸੱਚੀ?
ਹੋਰ।
ਮੇਰੀ ਭਾਬੀ ਤਾਂ ਨਾ ਇੰਨੀ ਚੰਗੀ ਹੈ, ਦੇਖ ਮੈਨੂੰ ਬੋਲਣ ਵੀ ਨਹੀਂ ਕੁਛ ਦਿੰਦੀ, ਪਹਿਲਾਂ ਡਿਮਾਂਡ ਪੂਰੀ ਕਰ ਦਿੰਦੀ ਹੈ।
ਮਾੜਾ ਮੋਟਾ ਭਾਬੀ ਨਾਲ ਕੰਮ 'ਚ ਵੀ ਹੱਥ ਵਟਾ ਦਿਆ ਕਰ ਧੀਏ।
ਮੰਮੀ, ਮੈਂ ਸਵੇਰੇ ਝਾੜੂ ਪੋਚਾ ਲਾਇਆ ਸੀ, ਪੁੱਛ ਭਾਬੀ ਨੂੰ।
ਲਾਇਆ ਸੀ?
ਬੇਬੇ ਤੂੰ ਤਾਂ ਉਹੀ ਕਰੀ ਜਾਂਦੀ ਆ, ਆਪਣੇ ਕੀ ਕੰਮ ਗਾ? ਕੰਮ ਮੈਂ ਕਰ ਤਾਂ ਲੈਨੀ ਆ ਸਾਰਾ, ਕੋਈ ਨਹੀਂ। ਆਪਣੇ ਕਿਹੜਾ ਕੰਮ ਗਾ? ਰੋਟੀ ਸਬਜ਼ੀ ਆ, ਪੋਚਾ ਗਾ। ਆਪਣੇ ਕਿਹੜਾ ਇੱਥੇ ਮੱਝਾਂ ਖੜੀਆਂ ਨੇ ਗਾਂ ਵੀ ਉਹਨਾਂ ਨੂੰ ਨੀਰਾ ਪਾਉਣਾ।
ਨਾਲੇ ਨਾਲੇ ਮੰਮੀ ਕੋਈ ਗੱਲ ਨਹੀਂ, ਤੁਸੀਂ ਬਣਾ ਤਾ ਨਾ ਰੋਟੀ ਸਬਜ਼ੀ ਮੈਂ ਖਾ ਲੂੰਗੀ ਤੇ ਸਾਰਿਆਂ ਨੂੰ ਫੜਾ ਦੂੰਗੀ ਨਾਲ ਨਾਲ।
ਹਾਂ, ਕਹਿੰਦੀ ਮੈਂ ਖਾ ਲੂੰਗੀ, ਦੇਖ ਲੈ।
ਹਾਂ, ਇਹ ਵੀ ਤਾਂ ਕੰਮ ਬਹੁਤ ਵੱਡਾ ਹੈ।
ਖਾਣੀ ਤਾਂ ਹੈਗੀ ਆ ਹਾਂ, ਖਾਣ ਦਾ ਕੰਮ ਤਾਂ ਭਾਈ ਬਾਹਲਿਆਂ ਨਾਲੋਂ ਵੱਡਾ।
ਚੱਲ ਕੋਈ ਨਹੀਂ ਬੇਬੇ, ਉਰੇ ਉਰੇ ਐਸ਼ ਕਰ ਲੈਂਦੇ ਪਾਲੀ ਨੂੰ, ਕੱਲ ਨੂੰ ਕੀ ਪਤਾ ਕਹੇ ਜਾਂ ਕੋਈ ਟੱਕਰੂ ਬਗਾਨਾ ਘਰ।
ਲੈ ਭਾਬੀ, ਤੁਸੀਂ ਉਹੀ ਗੱਲਾਂ ਫੇਰ ਕਰਨ ਲੱਗੇ। ਵਧੀਆ ਜਿਹਾ ਮੁੰਡਾ ਲੱਭ ਕੇ ਦਿਓ ਨਾ ਕੋਈ, ਜਿੱਥੇ ਕੋਈ ਕੰਮ ਨਾ ਹੋਵੇ।
ਤੇ ਦੇਖ ਲੈ, ਸਾਰਾ ਦਿਨ ਇਹਨੂੰ ਪੂਜੀ ਜਾਵੇ ਹਨਾ, ਕੰਮ ਨਾ ਕੋਈ ਕਰਨਾ ਪਵੇ।
ਫੇਰ ਵੀ ਪਾਲੀ, ਉਹੀ ਗੱਲ ਆ ਬੇਬੇ, ਆਪਾਂ ਕਿਹੜਾ ਕਿਸੇ ਦੇ ਵਿੱਚ ਵੜੇ ਹੁੰਨੇ ਆ। ਨਾਲੇ ਤੇਰਾ ਵੀਰੇ ਦਾ ਤੈਨੂੰ ਪਤਾ ਹੀ ਆ, ਮਾੜੇ ਘਰੇ ਥੋੜੀ ਵਿਆਹੂਗਾ ਤੈਨੂੰ।
ਹਾਂ,
ਆਹੀ ਗੱਲਾਂ ਸੋਚ ਸੋਚ ਕੇ ਤਾਂ ਮੈਨੂੰ ਡਰ ਹੀ ਲੱਗਦਾ ਰਹਿੰਦਾ। ਮੈਂ ਤਾਂ ਪੜ੍ਹੀ ਹੋ ਜਾਊਂਗੀ, ਮੈਂ ਵਿਆਹ ਕਰਾ ਕੇ ਕੀ ਕਰਨਾ ਗਾ।
ਵਿਆਹ ਤਾਂ ਪੁੱਤ ਕਰਨਾ ਹੀ ਪਊਗਾ। ਐ ਹੁਣ ਤੈਨੂੰ ਮੈਂ ਸਾਰੀ ਉਮਰ ਘਰੇ ਬਿਠਾਈ ਰੱਖੂੰਗੀ? ਹਾਂ, ਧੀਆਂ ਕਿਸੇ ਨੇ ਘਰੇ ਰੱਖੀਆਂ ਨੇ ਕਦੇ?
ਚਲ ਕੋਈ ਨਾ ਮਾਂ।
ਅਕਸਰ ਤਾਂ ਵਿਆਹ ਕਰਕੇ ਤੋਰਨਾ ਪੈਂਦਾ ਮਾਂ ਬਾਪ ਨੂੰ। ਤੇ ਮੈਂ ਤੈਨੂੰ ਐਂ ਕਹਿੰਦੀ ਆ ਪੁੱਤ, ਆ ਪੜ੍ਹਾਈ ਮਨ ਲਾ ਕੇ ਕਰਿਆ ਕਰ, ਠੀਕ ਹੈ? ਤੇ ਪਿਛਲੇ ਸਾਲ ਵੀ ਤੂੰ ਫਸਟ ਆਈ ਸੀ, ਐਤਕੀ ਵੀ ਫਸਟ ਆਉਣੀ ਚਾਹੀਦੀ ਹੈ।
ਕੋਈ ਨਾ ਮਾਂ, ਇਹ ਤਾਂ ਤੂੰ ਟੈਨਸ਼ਨ ਨਾ ਲੈ, ਤਾਂ ਹੀ ਤਾਂ ਮੈਂ ਘਰ ਦੇ ਕੰਮ ਨਹੀਂ ਕਰਦੀ, ਮੇਰਾ ਸਾਰਾ ਧਿਆਨ ਪੜ੍ਹਾਈ 'ਚ ਹੀ ਹੁੰਦਾ।
ਹਾਂ,
ਤੇ ਨਾਲ ਨਾਲ ਇੱਕ ਗੱਲ ਹੋਰ ਕਹਿਣੀ ਸੱਚੋਂ ਮੰਮੀ, ਮੈਨੂੰ ਨਾ ਦੋ ਤਿੰਨ ਵਧੀਆ ਜਿਹੀ ਡਰੈਸਾਂ ਚਾਹੀਦੀਆਂ ਨੇ।
ਚੱਲ ਕੋਈ ਨਾ ਧੀਏ, ਡਰੈਸਾਂ ਦੀ ਕਿਹੜੀ ਗੱਲ ਆ, ਜਿਵੇਂ ਤੂੰ ਕਹੇਂਗੀ ਉਹੀ ਜਿਹੀਆਂ ਡਰੈਸਾਂ ਆ ਜਾਣਗੀਆਂ।
ਹਾਂ ਮੰਮੀ, ਤੇ ਨਾਲੇ ਨਾ ਮੈਨੂੰ ਘਰ ਵਾਸਤੇ ਨਹੀਂ ਚਾਹੀਦੀਆਂ, ਮੈਨੂੰ ਕਾਲਜ ਵਾਸਤੇ ਚਾਹੀਦੀਆਂ ਨੇ। ਉੱਥੇ ਨਾ ਇੱਕ ਫੈਸਟੀਵਲ ਆ, ਉਹਦੇ 'ਚ ਪਾਰਟੀਸਪੇਟ ਕਰਨਾ।
ਅੱਛਾ ਅੱਛਾ।
ਹਾਂ, ਤੇ ਨਾਲੇ ਨਾ ਮਤਲਬ ਵਧੀਆ ਜਿਹੇ ਹੋਣ, ਸੋਹਣੇ ਸੋਹਣੇ ਜਿਹੇ ਕਲਰ।
ਸੂਟਾਂ ਦੀ ਕਿਹੜੀ ਗੱਲ ਕਰਦੀ ਆ ਪਾਲੀ, ਤੇਰਾ ਵੀਰਾ ਤੈਨੂੰ ਮੂੰਹ ਚੋਂ ਬੋਲ ਨਹੀਂ ਕੱਢਣ ਦਿੰਦਾ। ਦੱਸ ਕਿਹੋ ਜਿਹੇ ਚਾਹੀਦੇ ਤੈਨੂੰ?
ਹਾਂ, ਬਸ ਭਾਬੀ ਆਹੀ ਫੁਲਕਾਰੀ ਨਾਲ ਵਧੀਆ ਹੈਵੀ ਜਿਹੀ ਚੁੰਨੀ, ਮਤਲਬ ਡਿਫਰੈਂਟ ਜਿਹੀ ਹੋਵੇ ਜਿਹੜੀ ਸਾਰਿਆਂ ਤੋਂ ਅਲੱਗ ਹੀ ਦਿਖਾਂ ਮੈਂ।
ਕਹਿੰਦੀ ਮੈਂ ਤਾਂ ਅਲੱਗ ਹੀ ਦਿਸਣੀ ਚਾਹੀਦੀ ਆ।
ਲੈ ਬੇਬੇ, ਪਾਲੀ ਨੂੰ ਤਾਂ ਫੁਲਕਾਰੀ ਚਾਹੀਦੀ ਆ। ਕਿਹੋ ਜਿਹੀ ਫੁਲਕਾਰੀ ਲੈਣੀ ਆ ਪਾਲੀ ਤੈਂ?
ਉਹ ਹੁਣ ਕੋਈ ਗੱਲ ਨਹੀਂ, ਤੁਸੀਂ ਆਪੇ ਦੇਖ ਲਿਓ ਕਹੀ ਜੀ, ਮੇਰੇ ਕੋਲ ਤਾਂ ਇੰਨਾ ਟਾਈਮ ਨਹੀਂ ਹੈਗਾ, ਤੇ ਤੁਸੀਂ ਦੇਖ ਕੇ ਲਿਆ ਦਿਓ।
ਕੋਈ ਨਾ ਪੁੱਤ।
ਹੈ ਨਾ।
ਚੱਲ ਤੇਰੇ ਵੀਰੇ ਨੂੰ ਕਹੂੰ ਮੈਂ ਵੀ ਪਾਲੀ ਨੂੰ ਉਹਦੇ
ਹਾਂ,
ਹਾਂ।
ਪਸੰਦ ਦੀ ਫੁਲਕਾਰੀ ਲਿਆ ਦੇ।
ਵੀਰੇ
ਤੇਰੇ ਵੀਰੇ ਨੂੰ ਪਤਾ ਕਿੰਨੀ ਤੂੰ ਲਾਡਲੀ ਹੈ, ਬਹੁਤ ਜ਼ਿਆਦਾ ਤੇਰਾ ਵੀਰਾ ਤੈਨੂੰ ਪਿਆਰ ਕਰਦਾ। ਐਂ ਕਹਿੰਦਾ ਮੇਰੀ ਭੈਣ ਨੂੰ ਮੈਂ ਪੜ੍ਹਾਵਾਂ ਲਿਖਾਵਾਂ, ਕੋਈ ਵੱਡੀ ਜੌਬ ਤੇ ਅਫਸਰ ਲੱਗ ਜੂਗੀ ਤੇ ਸਾਡਾ ਵੀ ਨਾਂ ਰੋਸ਼ਨ ਹੋਊਗਾ।
ਉਹ ਤਾਂ ਹੈ। ਹੂੰ।
ਇੱਥੇ ਤੱਕਰ ਸੋਚ ਹੈ ਤੇਰੇ ਵੀਰੇ ਦੀ ਪੁੱਤ।
ਦੇਖੀ ਜਾਈ ਮੰਮੀ, ਜਦੋਂ ਮੈਨੂੰ ਕੋਈ ਵਧੀਆ ਜਿਹੀ ਜੋਬ ਮਿਲ ਗਈ ਨਾ ਆ, ਮੈਂ ਵੀ ਵੀਰੇ ਦੀ ਸਾਰੀ ਖੇਤੀ ਖੂਤੀ ਛੁਡਾ ਕੇ ਨਾ ਉਹਨੂੰ ਅਫਸਰਾਂ ਦੀ ਤਰ੍ਹਾਂ ਕੁਰਸੀ 'ਤੇ ਬਿਠਾ ਕੇ ਰੱਖਿਆ ਕਰੂੰਗੀ।
ਹਾਂ, ਠੀਕ ਆ ਪੁੱਤ।
ਮੰਮੀ, ਮੈਂ ਗਗਨ ਵੱਲ ਹੋ ਕੇ ਆਉਣੀ ਆ ਮਾੜਾ ਜਿਹਾ, ਠੀਕ ਹੈ?
ਕੋਈ ਨਾ ਪੁੱਤ, ਜਾਇਆ ਜਾਇਆ।
ਹਾਂ, ਠੀਕ ਹੈ ਭਾਬੀ।
ਲੈ ਬੇਬੇ, ਆਪਣੀ ਪਾਲੀ ਵਧੀਆ ਪੜ੍ਹ ਲਿਖ ਕੇ ਕੁਛ ਬਣ ਜੇ ਹਨਾ।
ਲੈ ਹੋਰ ਪੁੱਤ ਹੈ,
ਉਹਦੇ ਵੀਰ ਦਾ ਵੀ ਇਹੀ ਸੁਪਨਾ ਹੈ ਵੀ ਵਧੀਆ ਪੜ੍ਹੇ ਲਿਖੇ, ਬਸ ਆਹੀ ਹੁੰਦਾ ਕੁੜੀਆਂ ਦਾ ਹਨਾ।
ਹੋਰ ਪੁੱਤ, ਚੱਲ ਜ਼ਿੰਦਗੀ ਬਣ ਜਾਂਦੀ ਪੁੱਤ ਜੇ ਪੜੂਗਾ ਅਗਲਾ ਹੈ।
ਹਾਂ, ਉਹੀ।
ਪਰ ਇੰਨਾ ਕੁ ਮੇਰੀ ਧੀ ਬਹੁਤ ਸਿਆਣੀ ਹੈ, ਅੱਜ ਤੱਕ ਕਿਸੇ ਦਾ ਲਾਂਭਾ ਨਹੀਂ ਖੱਟਿਆ ਮੇਰੀ ਧੀ ਨੇ।
ਉਹ ਤਾਂ ਗੱਲ ਹੈਗੀ ਆ ਬੇਬੇ, ਉਹ ਤਾਂ ਸਾਨੂੰ ਵੀ ਪਤਾ ਵੀ ਆਪਣੀ ਪਾਲੀ ਬਹੁਤ ਵਧੀਆ ਗੀ, ਇੱਜ਼ਤ ਪੱਖੋਂ ਵੀ ਤੇ ਊਂ ਵੀ।
ਹਾਂ ਹਾਂ, ਹਾਂ ਪੁੱਤ।
ਸੁੱਖੀ,
ਹਾਂਜੀ।
ਆ ਪਾਣੀ ਲਿਆ ਯਾਰ।
ਆ ਲਓ ਜੀ ਪਾਣੀ। ਆ ਗਏ ਤੁਸੀਂ? ਕੀ ਗੱਲ ਆਏ ਜੇ ਹੋਇਆ ਮੂੰਹ?
ਉਹ ਯਾਰ ਪੁੱਛਣਾ, ਆ ਸੀਰੀ ਨੇ ਬਾਅਦ ਘਾਟ ਦੇ ਵਿੱਚ ਮਾਂ ਦੇ ਸਿਰ ਨੇ ਲਾਈਟ ਹੀ ਨਹੀਂ ਦੇਖੀ ਹੈਗੀ। ਐਂ ਮੋਟਰ ਦੱਬੀ ਰੱਖੀ, ਉਹ ਮੱਚ ਗਈ।
ਫਿਰ ਹੁਣ?
ਹੁਣ ਕੀ ਜਾਨਾ ਮਿਸਤਰੀਆਂ ਕੋਲੇ।
ਬਾਹਲਾ ਥੱਕੇ ਜੇ ਲੱਗਦੇ ਮੈਨੂੰ, ਆਰਾਮ ਰੂਮ ਕਰ ਲਿਆ ਕਰੋ ਬਿੰਦ ਝੱਟ। ਲੈ।
ਆ ਗਏ ਵੀਰੇ?
ਹਾਂ ਪੁੱਤ।
ਮੈਂ ਤਾਂ ਕਦੋਂ ਦੀ ਉਡੀਕੀ ਜਾਂਦੀ ਸੀ ਤੁਹਾਨੂੰ। ਵੀਰੇ, ਮੈਂ ਕਹਿੰਦੀ ਸੀ ਮੈਨੂੰ ਨਾ ਸੂਟ ਚਾਹੀਦੇ ਨੇ। ਪਹਿਲਾਂ ਮੈਂ ਭਾਬੀ ਨੂੰ ਵੀ ਕਹਿ ਕੇ ਹਟੀ ਹਾਂ, ਮੈਂ ਤਾਂ ਤੁਹਾਡੀ ਵੇਟ ਕਰ ਰਹੀ ਸੀ।
ਫਿਰ ਸੂਟਾਂ ਦੀ ਕੀ ਗੱਲ ਹੈ ਭੈਣੇ?
ਹਾਂ।
ਦੱਸ, ਜਾਂ ਤੇਰੀ ਭਾਬੀ ਨਾਲ ਵਗ ਜੀ, ਜਾ ਕੇ ਲੈ ਆਈ।
ਭਾਬੀ ਨਾਲ ਨਹੀਂ ਵੀਰੇ, ਹੁਣ ਤੁਹਾਨੂੰ ਪਤਾ ਹੈਗਾ ਮੇਰੀ ਪਸੰਦ ਸੜੀ ਜੀ ਹੈ। ਤੁਸੀਂ ਆਪਣੀ ਪਸੰਦ ਦਾ ਲੈ ਕੇ ਦਿਓ ਮੈਨੂੰ, ਤੇ ਸੂਟ ਨਾਲ ਨਾ ਫੁਲਕਾਰੀ ਜ਼ਰੂਰ ਹੋਵੇ।
ਅੱਛਾ ਅੱਛਾ, ਕੋਈ ਪ੍ਰੋਗਰਾਮ ਹੈ?
ਹਾਂ ਹਾਂ ਵੀਰੇ, ਉੱਥੇ ਨਾ ਫੈਸਟੀਵਲ ਹੈ ਕਾਲਜ ਦੇ ਵਿੱਚ, ਤੇ ਨਾ ਮੈਂ ਮਤਲਬ ਸਭ ਤੋਂ ਅਲੱਗ ਹੀ ਦਿਖਾਂ, ਐਦਾਂ ਦਾ ਕੁਝ ਲਿਆ ਕੇ ਦਿਓ ਮੈਨੂੰ।
ਉਹ ਕੋਈ ਗੱਲ ਨਹੀਂ ਭੈਣੇ, ਮੈਂ ਕੱਲ੍ਹ ਨੂੰ ਤੈਨੂੰ ਫੁਲਕਾਰੀ ਲਿਆ ਦੂੰਗਾ, ਨਾਲੇ ਮੈਂ ਤੈਨੂੰ ਸੂਟ ਲਿਆ ਦੂੰਗਾ।
ਬਸ ਠੀਕ ਹੈ ਵੀਰੇ।
ਤੇ ਪਰ ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲੈ, ਪੜ੍ਹਾਈ ਕੋਨੇ ਮੂੰਹ ਨਾ ਮੋੜ ਲਈ ਕਦੇ ਬਗੈਰ ਮਦਦ ਤੋਂ, ਕਦੇ ਫੈਸਟੀਵਲਾਂ 'ਚ ਹੀ ਵੜੀ ਰਹੀ।
ਵੀਰੇ, ਉਹ ਪੜ੍ਹਾਈ ਦੇ ਨਾਲ ਨਾਲ ਇਹ ਵੀ ਚੀਜ਼ਾਂ ਵੀ ਤਾਂ ਜ਼ਰੂਰੀ ਨੇ ਨਾ, ਫਿਰ ਨਹੀਂ ਅਗਲਾ ਕਹਿੰਦਾ ਪਤਾ ਨਹੀਂ ਇਹਨੂੰ ਕੁਛ ਆਉਂਦਾ ਹੀ ਨਹੀਂ ਹੈਗਾ। ਫਿਰ ਤੁਸੀਂ ਇਹ ਸੁਣ ਲਓਗੇ ਵੀ ਤੁਹਾਡੀ ਭੈਣ ਨੂੰ ਕੁਛ ਨਹੀਂ ਆਉਂਦਾ।
ਉਹ ਮੇਰੀ ਭੈਣ ਦਾ ਰਕਾਨ ਹੈ, ਸਾਰਾ ਕੁਝ ਜਾਣਦੀ ਹੈ। ਹਾਲੇ ਪਿਛਲੇ ਵਾਰੀ ਤੂੰ ਫਸਟ ਆਈ ਸੀ ਹਨਾ, ਕਿੰਨਾ ਮੇਰਾ ਐ ਛਾਤੀ ਐ ਚੌੜੀ ਹੋ ਗਈ ਸੀ।
ਬਸ ਠੀਕ। ਹੂੰ। ਹਾਂ, ਆ ਫਸਟ ਤਾਂ ਆਈ ਸੀਗੀ, ਤੁਸੀਂ ਨੇ ਇੱਕ ਪ੍ਰੋਮਿਸ ਕਰਿਆ ਸੀ, ਹਜੇ ਤੱਕ ਪੂਰਾ ਨਹੀਂ ਕੀਤਾ ਉਹ।
ਪ੍ਰੋਮਿਸ ਕਰਿਆ ਸੀ?
ਹਾਂ, ਤੁਸੀਂ ਮੈਨੂੰ ਕਿਹਾ ਸੀਗਾ ਵੀ ਤੁਹਾਨੂੰ ਮੈਂ ਕੁਛ ਲਿਆ ਕੇ ਦਊਂ, ਫਿਰ ਤੁਸੀਂ ਉਹਦੇ ਤੇ ਕਾਲਜ ਜਾਇਆ ਕਰਨਾ। ਹੁਣ ਤੁਸੀਂ ਯਾਦ ਕਰ ਲਓ ਵੀ ਕੀ ਪ੍ਰੋਮਿਸ।
ਅੱਛਾ ਅੱਛਾ, ਸਕੂਟਰੀ ਦੀ ਗੱਲ ਕਰਦੀ ਹੈ।
ਹਾਂ।
ਉਹ ਕੋਈ ਗੱਲ ਨਹੀਂ ਭੈਣੇ, ਮੇਰਾ ਉਦੋਂ ਨਾ ਥੋੜਾ ਹੱਥ ਟਾਈਟ ਹੋ ਗਿਆ ਸੀ, ਪਰ ਐਤਕੀ ਤੇਰਾ ਪੱਕਾ ਪੱਕੇ ਵਾਲਾ ਪ੍ਰੋਮਿਸ ਹੈ ਵੀ ਤੈਨੂੰ ਸਕੂਟਰੀ ਵੀ ਲਿਆ ਕੇ ਦਊਂ ਤੇ ਬਾਕੀ ਜਿਹੜਾ ਤੂੰ ਕੱਪੜੇ ਮੰਗਦੀ ਹੈ ਤੈਨੂੰ ਕੱਪੜੇ ਵੀ ਲਿਆ ਕੇ ਦਊਂ।
ਅੱਛਾ। ਠੀਕ ਹੈ ਵੀਰੇ।
ਮੈਨੂੰ ਵੀ ਲਿਆ ਦਿਓ ਇੱਕ ਸੂਟ, ਆਪਦੀ ਭੈਣ ਨੂੰ ਤਾਂ
ਬਸ ਠੀਕ।
ਹਾਂ
ਕਹਤਾ ਲਿਆ ਦਊਂਗਾ।
ਭਾਬੀ।
ਉਹ ਕੋਈ ਗੱਲ ਨਹੀਂ, ਜੇ ਤੈਨੂੰ ਬਾਹਲਾ ਲੱਗਦਾ, ਤੈਨੂੰ ਜੈਲਸੀ ਹੈ ਤਾਂ ਤੈਨੂੰ ਵੀ ਲਿਆ ਦੂੰ।
ਹਮ।
ਨਹੀਂ ਨਹੀਂ ਜੀ, ਮੈਨੂੰ ਕਾਹਦੀ ਜੈਲਸੀ ਹੈ, ਮੈਂ ਤਾਂ ਮਜ਼ਾਕ ਕਰਦੀ ਆ।
ਚਲੋ ਠੀਕ ਹੈ ਵੀਰੇ, ਤੁਸੀਂ ਪੱਕਾ ਲਿਆ ਦਿਓ ਚੰਗਾ ਆਪਣੀ ਪਸੰਦ ਦਾ।
ਕੋਈ ਗੱਲ ਨਹੀਂ ਧੀਏ, ਮੈਂ ਤੈਨੂੰ ਲਿਆ ਕੇ ਦਊਂ ਸੂਟ ਵਗੈਰਾ।
ਠੀਕ ਹੈ। ਠੀਕ ਹੈ ਵੀਰੇ।
ਫੁਲਕਾਰੀ ਲਿਆ ਕੇ ਦੇਵਾਂ ਉਹਦੇ ਵਾਲੀ?
ਹਾਂ ਵੀਰੇ, ਹਾਂ।
ਠੀਕ ਹੈ ਭੈਣੇ।
ਜਿਹੜੇ ਸੂਟ ਕਹਿੰਦੀ ਆ ਪਾਲੀ ਨੂੰ, ਉਹ ਲਿਆ ਦਿਓ, ਇਹਦੀ ਮਨ ਚ ਆਹੀ ਪਸੰਦ, ਐਵੇਂ ਹੋਰ ਨਾ ਕੁਛ ਚੱਕ ਲਿਆਓ ਊਟ ਪਟਾਂਗ।
ਉਹ ਨਹੀਂ, ਮੈਨੂੰ ਇਹਦੀ ਪਸੰਦ ਦਾ ਪਤਾ ਹੈ, ਇਹ ਤਾਂ ਸੋਬਰ ਜੀ ਆ।
ਹਾਂ, ਉਹ ਤਾਂ ਹੈ।
ਹਾਂ ਹਾਂ, ਰਹੀ ਫੁਲਕਾਰੀ ਦੀ ਗੱਲ, ਕੋਈ ਗੱਲ ਨਹੀਂ, ਵਧੀਆ ਟੌਪ ਦੀ ਲਿਆ ਕੇ ਦਊ ਜਿਹੜੀ ਕਿਸੇ ਨੇ ਲੈਤੀ ਵੀ ਨਹੀਂ ਹੋਣੀ।
ਹੋਰ ਕੀ ਆ, ਵਿਚਾਰੀ ਇੰਨਾ ਆਪਾਂ ਨੂੰ ਤਾਂ ਉਹ ਵੀ ਨਹੀਂ ਕਰਦੀ, ਦੇਖ ਇਹ ਤੰਗ।
ਹਾਂ ਹਾਂ, ਅੱਛਾ ਤੂੰ ਐਂ ਕਰ।
ਨਾਲੇ ਇੱਕੋ ਇੱਕ ਕੁੜੀ ਆ ਆਪਣੀ।
ਉਹ ਤਾਂ ਹੈ।
ਹੂੰ।
ਤੇ ਅੱਛਾ ਮੇਰੀ ਗੱਲ ਸੁਣ, ਤੂੰ ਰੋਟੀ ਟੁੱਕ ਦਾ ਕਰ ਲੈ ਤੇ ਮੈਂ ਛੇਤੀ ਜਾਊਂਗਾ, ਮਾੜਾ ਜਿਹਾ ਮਿਸਤਰੀ ਬੁਲਾਏ ਹੋਏ ਨੇ।
ਚਾਹ ਪਾਣੀ ਤਾਂ ਨਹੀਂ ਪੀਣਾ ਤੁਸੀਂ?
ਨਾ ਚਾਹ ਦੇ ਬਸ ਤੂੰ ਰੋਟੀ ਬਣਾ।
ਚਲੋ ਮੈਂ ਰੋਟੀ ਲੈ ਕੇ
ਹਾਂ, ਸੁੱਖੀ ਲਿਆ ਰੋਟੀ।
ਆਈ ਜੀ।
ਲਿਆ।
ਆ ਲਓ ਜੀ।
ਪਾਲੀ ਨੂੰ ਵੀ ਲਿਆ ਆਂਦੀ ਰੋਟੀ।
ਨਹੀਂ ਵੀਰੇ, ਮੈਂ ਥੋੜਾ ਠਹਿਰ ਕੇ ਖਾਊਂਗੀ।
ਲਿਆ ਦਿੰਦੀ।
ਮੈਂ ਨਾ ਥੋੜਾ ਜਿਹਾ ਲੈਸਨ ਰਹਿ ਗਿਆ, ਲਰਨ ਕਰ ਲਾਂ, ਫਿਰ ਖਾਊਂਗੀ।
ਚੱਲ ਮੈਨੂੰ ਦੱਸ ਦੀ ਜਦੋਂ ਖਾਣੀ ਹੋਈ।
ਹਾਂਜੀ ਹਾਂਜੀ ਹਾਂਜੀ।
ਇਹ ਐ ਨਹੀਂ ਖਾਂਦੀ, ਇਹਦਾ ਮੈਨੂੰ ਪਤਾ ਕਿਵੇਂ ਖਾਂਦੀ ਹੈ ਰੋਟੀ ਇਹ।
ਵੀਰੇ, ਮੈਂ ਫੇਰ ਖਾ ਲੂੰ ਨਾ।
ਓਏ ਖਾ ਲੈ, ਪੜ੍ਹਾਈ ਦੇ ਨਾਲ ਨਾਲ ਰੋਟੀ ਜ਼ਰੂਰੀ ਹੈ, ਸਮਝ ਆ ਗਈ? ਜੇ ਭੁੱਖੀ ਰਹੇਂਗੀ ਕਿੱਥੇ ਵਾ ਤੇਰੇ ਦਿਮਾਗ 'ਚ ਵੜੂ।
ਵੀਰੇ, ਤੂੰ ਆਪ ਵੀ ਤਾਂ ਖਾ ਲੈ ਨਾ।
ਕੋਈ ਨਾ, ਮੈਂ ਵੀ ਖਾ ਲੂੰਗਾ, ਮੈਨੂੰ ਪਤਾ ਹੈ ਤੂੰ ਕਿਹੜੀਆਂ ਖਾਣੀਆਂ ਰੋਟੀਆਂ।
ਵੀਰੇ, ਤੂੰ ਸੁਣ, ਆਪ ਖਾ ਲਓ।
ਪੜ੍ਹਾਈ ਵਧੀਆ ਚੱਲੀ ਜਾਂਦੀ ਹੈ?
ਹੂੰ, ਬਹੁਤ ਸੋਹਣੀ ਚੱਲੀ ਜਾਂਦੀ ਵੀਰੇ।
ਐਤਕੀ ਤਾਂ ਤੂੰ ਵੱਧ ਨੰਬਰ ਲੈ ਕੇ ਜਾਣੇ ਨੇ। ਪਹਿਲਾਂ 100 ਆਏ ਸੀ ਨਾ, ਐਤਕੀ 200 ਲੈ ਕੇ ਆਈ।
ਹਾਂ। ਹੂੰ, ਬਸ ਠੀਕ ਆ।
ਹੋਰ ਜਦੋਂ ਮੈਂ ਬਾਜ਼ਾਰ 'ਚ ਜਾਂਦਾ ਨਾ, ਤੇਰਾ ਬਾਈ ਦੀ ਟੌਰ ਹੀ ਹੋਰ ਹੁੰਦੀ ਆ।
ਹੂੰ।
ਹੂੰ, ਆ ਤੇਰੀ ਤਾਈ ਵਰਗੀਆਂ ਦੇਖ ਲੈ, ਪਾਲੀ ਤੁਹਾਡੀ ਇੰਨੀ ਹੁਸ਼ਿਆਰ, ਤੇਰੀ ਤਾਂ ਤਾਰੀਫਾਂ ਕਰਨ ਪੁਲ ਬਣ ਦਿੰਦੀ ਆ ਉਹ।
ਹੂੰ। ਹੂੰ।
ਹੋਰ ਤੇ ਉਹ ਤੇਰੇ ਨਾਲੋਂ ਵੱਧ ਮੇਰੀ ਚੜਾਈ ਹੁੰਦੀ ਆ, ਮੈਂ ਵੀ ਐਂ ਖੜਾ ਹੁੰਨਾ ਐ ਭੈਣ ਕਿਹਦੀ ਐ। ਲੈ ਅੱਜ ਮੇਰੀ ਭੈਣ ਖੁਸ਼ ਹੋ ਜੂ। ਪਾਲੀ,
ਵੀਰ।
ਪਾਲੀ।
ਹਾਂ ਵੀਰੇ, ਆ ਜਾਓ।
ਤੇਰਾ ਵੀਰਾ ਆ ਗਿਆ।
ਪਹਿਲਾਂ ਅੱਖਾਂ ਬੰਦ ਕਰ।
ਮੈਂ ਅੱਖਾਂ ਬੰਦ ਕਰਾਂ?
ਕਰ ਲੈ, ਐ ਨਹੀਂ ਕਰਦੀ ਹੈਗੀ।
ਇਹ ਕੀ ਕਰੀ ਜਾਂਦਾ ਖੇਡਾਂ ਦੀਆਂ?
ਓਹੋ ਵੀਰੇ, ਕੀ ਹੋ,
ਤੁਸੀਂ ਖੜੇ ਹੋ, ਮੇਰੇ ਨਾਲ ਆਓ ਬਾਰੇ।
ਉਹ ਲਬਾਰੇ ਆਓ।
ਕਿੱਥੇ ਲੈ ਕੇ ਜਾ ਰਿਹਾ ਵੀਰੇ ਤੂੰ ਮੈਨੂੰ?
ਤੂੰ ਅੱਖਾਂ ਬੰਦ ਰੱਖ, ਮੈਂ ਤੈਨੂੰ,
ਇਹੋ ਜਿਹਾ ਕੀ ਲੈ ਕੇ ਆਇਆ ਜਿਹੜਾ ਅੱਖਾਂ ਬੰਦ ਕਰਨੀਆਂ ਪੈ ਗਈਆਂ?
ਹਾਂ ਲੈ ਦੱਸ।
ਓਹੋ ਵੀਰੇ, ਮੈਨੂੰ ਦੱਸ,
ਤੁਸੀਂ ਨਹੀਂ ਬੋਲਣਾ, ਠੀਕ ਹੈ?
ਕੋਈ ਨਾ ਕੋਈ ਨਾ, ਅਸੀਂ ਕੰਮ ਬੋਲਾਂਗੇ।
ਵੀਰੇ ਦੱਸ ਦਿੰਦਾ ਨਾ।
ਲੈ ਅੱਖਾਂ ਬੰਦ ਰੱਖੀ ਜਿੰਨੇ ਚਿਰ ਮੈਂ ਨਹੀਂ ਤੈਨੂੰ ਕਹਿੰਦਾ ਜਗ੍ਹਾ ਖੋਲਣ ਵਾਸਤੇ।
ਅੱਛਾ ਠੀਕ ਹੈ, ਚੱਲ।
ਪੱਕਾ ਪ੍ਰੋਮਿਸ
ਕਿੰਨੇ ਕਿੰਨੇ ਆ ਦੱਸ ਦੇ, ਕਿੰਨੇ ਕਿੰਨੇ ਆ ਦੱਸ।
ਹੈ? ਮੈਂ ਤੈਨੂੰ ਆਪੇ ਕਹੂੰਗਾ ਅੱਖਾਂ ਖੋਲਣ ਵਾਸਤੇ, ਠੀਕ ਹੈ?
ਅੱਛਾ ਹਾਂ ਚੰਗਾ ਵੀਰੇ, ਸੌਂ ਲੱਗੇ ਬਸ, ਹੁਣ ਤਾਂ ਜਮੀ ਨਹੀਂ ਖੋਲਦੀ।
ਖੋਲੀ ਨਾ, ਤੈਨੂੰ ਸਹੁੰ ਲੱਗੇ ਮੇਰੀ।
ਦੱਸ ਵੀ ਦੋ ਹੁਣ। ਪਾਲੀ
ਹਾਂ
ਖੋਲੀ ਨਾ, ਖੋਲੀ ਨਾ, ਖੋਲੀ ਨਾ।
ਓ ਵੀਰੇ ਨੇ ਸਹੁੰ ਪਾਤੀ, ਅੱਖਾਂ ਵੀ ਨਹੀਂ ਮੈਂ ਖੋਲ ਸਕਦੀ। ਵੀਰੇ ਕਿੰਨਾ ਕੁ ਟਾਈਮ ਲੱਗੂ?
ਏ ਖੋਲ ਲੈ,
ਦੇਖ ਪਾਲੀ, ਤੇਰਾ ਸਰਪ੍ਰਾਈਜ਼
ਦੇਖ ਲੈ, ਲੈ ਦੇਖ ਲੈ,
ਹਾਂ ਸਕੂਟੀ।
ਤੇਰੇ ਵਾਸਤੇ ਆ, ਤੇਰਾ ਵੀਰਾ ਲੈ ਕੇ ਆਇਆ।
ਇਹ ਤੇਰੇ ਵਾਸਤੇ ਹੈ।
ਹਾਏ ਵੀਰੇ,
ਸਕੂਟਰੀ ਤਾਂ ਭਾਈ ਬਹੁਤ ਸੋਹਣੀ ਆ।
ਵੀਰੇ thank you.
ਹਾਂ ਤਾਂ ਇੱਕ ਚੀਜ਼ ਤੇਰੇ ਵਾਸਤੇ ਹੋਰ ਵੀ ਲੈ ਕੇ ਆਇਆ।
ਸੱਚੀ ਦੋ ਸਰਪ੍ਰਾਈਜ਼ ਆ।
ਪਹਿਲਾਂ ਦੱਸ ਸਕੂਟਰੀ ਕਿਵੇਂ ਲੱਗੀ?
ਵੀਰੇ ਬਾਹਲੀ ਸੋਹਣੀ ਸਕੂਟਰੀ ਹੈ, ਤੇ ਦੇਖੀ ਛੱਲਾ ਵੀ ਪਾ ਕੇ ਲਿਆਓ ਨਾਲ।
ਬੇ
ਹੋਰ
ਬੇ ਪੁੱਤ, ਹਜੇ ਕਾਹਨੂੰ ਲੈ ਕੇ ਆਉਣੀ ਸੀਗੀ?
ਕੋਈ ਨਹੀਂ ਬੇਬੇ, ਤੂੰ ਤਾਂ ਊਈਂ।
ਸੁੱਖ ਨਾਲ ਹੋਰ ਹੀ ਖਰਚੇ ਬਥੇਰੇ ਹੋਈ ਜਾਂਦੇ ਨੇ।
ਉਹ ਕੋਈ ਗੱਲ ਨਹੀਂ ਭੈਣੇ, ਕੋਈ ਗੱਲ, ਟੈਨਸ਼ਨ ਨਾ ਲਓ ਤੁਸੀਂ। ਉਹ ਮਾਂ, ਤੂੰ ਤਾਂ ਆਹ ਚੀਜ਼ ਜਮਾ ਨਾ ਸੋਚਿਆ ਕਰ, ਜਿੰਨਾ ਚਿਰ ਮੈਂ ਹੈਗਾ ਨਾ, ਮੇਰੀ ਭੈਣ ਨੂੰ ਰਾਜ ਕਰਾ ਦੂੰਗਾ, ਰਾਜ।
ਹੂੰ
ਵੀਰੇ ਨਾਲੇ ਆਪਣਾ ਖੇਤ ਵਾਲਾ ਤੁਸੀਂ ਕਹਿੰਦੇ ਸੀ ਬੋਰ ਖੜਿਆ ਪਿਆ ਗਾ।
ਓਹੋ, ਉਹ ਤੁਸੀਂ ਨਾ ਚੀਜ਼ ਦੀ ਟੈਨਸ਼ਨ ਨਾ ਲਿਆ ਕਰੋ।
ਉਹ ਤੇਰੀ ਟੈਨਸ਼ਨ ਨਹੀਂ ਪਾਲੀ, ਤੇਰਾ ਵੀਰਾ ਹੈਗਾ ਨਾ, ਉਹੀ ਘਬਰਾਈ ਜਾਂਦੀ ਆ ਤੂੰ।
ਹਾਂ ਮੈਂ ਹੈਗਾ ਨਾ। ਤੂੰ ਆ ਦੱਸ ਤੈਨੂੰ ਚੀਜ਼ ਕਿਵੇਂ ਲੱਗੀ, ਗਿਫਟ ਕਿਵੇਂ ਲੱਗਿਆ?
ਵੀਰੇ ਬਾਹਲੀ ਵਧੀਆ ਹੈ।
ਹਾਂ, ਸਕੂਟੀ ਦੱਸ।
ਹੁਣ ਤਾਂ ਨਾ ਮੈਂ ਕਾਲਜ ਐਸੇ ਦੀ ਜਾਇਆ
ਦੇਖ ਲੈ
ਹੋਰ
ਕਰੂੰਗੀ।
ਕਿੰਨਾ ਖੁਸ਼ ਹੋਈ ਐ ਵੀ ਮੇਰੇ ਵੀਰੇ ਨੇ ਸਕੂਟੀ ਲਿਆਤੀ ਮੈਨੂੰ।
ਸਭ ਤੋਂ ਪਹਿਲਾਂ ਨਾ ਮੈਂ ਗਗਨ ਨੂੰ।
ਹੋਰ ਇਹਨੇ ਨਾ ਐਕਚੁਅਲੀ ਇਹਦਾ ਜਦੋਂ ਪਹਿਲਾਂ ਫਸਟ ਆਈ ਹੈ, ਲਿਆ ਕੇ ਤਾਂ ਮੈਂ ਉਹਦੀ ਦੇਣੀ ਸੀ, ਤੇ ਪਰ ਐਤਕੀ ਵਾਰ ਉਹ ਫਸਲ ਆ ਗਈ ਸੀ। ਮੈਂ ਚੱਲ ਮੇਰੀ ਭੈਣ ਨੂੰ ਪਹਿਲਾਂ ਇਹ ਚੀਜ਼ ਦੇਵਾਂ, ਬਾਕੀ ਕੰਮ ਤਾਂ ਬਾਅਦ ਚ ਕਰਾਂਗੇ।
ਨਾਲੇ ਕਾਲਜ ਜਾਂਦੀ ਬੇਬੇ ਔਖੀ ਹੁੰਦੀ ਆ ਪਾਲੀ, ਹੁਣ
ਹੋਰ
ਹਾਂ
ਆਪਦੀ ਸਕੂਟੀ ਤੇ ਟਾਈਮ ਨਾਲ ਵਗ ਜਾਇਆ
ਤੇ
ਚੱਲ ਊਂ ਤਾਂ ਬਹੁਤ
ਕਰੂਗੀ।
ਟਾਈਮ ਨਾਲ ਘਰੇ ਆ ਜਾਇਆ ਕਰੂਗੀ।
ਹਾਂ,
ਹਾਂ ਵੀਰੇ,
ਬਹੁਤ ਸੋਹਣੀ ਗੱਲ ਹੋ ਗਈ ਪੁੱਤ, ਊਂ ਤਾਂ ਬਾਹਲੀ ਵਧੀਆ ਗੱਲ।
ਸਾਨੂੰ ਕੋਈ ਸੋਚ ਨਹੀਂ ਰਹਿਣੀ ਹੈਗੀ।
ਹਾਂ, ਬੱਸਾਂ ਤੇ
ਵੀਰੇ
ਇੱਕ ਚੀਜ਼ ਹੋਰ ਹੈ,
ਚੜ੍ਹਨਾ ਕਰਨਾ ਬਹੁਤ।
ਹਾਂ ਵੀਰੇ ਸੱਚ ਦੂਜਾ ਸਰਪ੍ਰਾਈਜ਼ ਕੀ ਆ?
ਹਾਂ
ਉਹ ਕੱਲ ਨੂੰ ਆਊਗਾ।
ਦਿਖਾ ਦੋ ਹੁਣ। ਨਹੀਂ ਹੈਗਾ, ਦਿਖਾ ਦੋ ਹੁਣ।
ਮੈਨੂੰ ਲੱਗਦਾ ਕੁਛ ਲੁਕੋਈ ਖੜਾ ਮਗਰ।
ਆਹ ਦੇਖ,
ਲੈ ਨੀ
ਪਾਲੀ, ਫੁਲਕਾਰੀ ਜਿਹੜੀ ਤੂੰ ਮੰਗਦੀ ਸੀ।
ਤੈਨੂੰ ਇੱਕ ਤੈਨੂੰ ਹੋਰ ਚੀਜ਼ ਦੱਸਦਾ।
ਕਮਾਲ ਹੈ ਭਾਈ। ਆ
ਆਹ ਫੁਲਕਾਰੀ ਨਾ ਮੈਂ ਡਿਜ਼ਾਈਨ ਆਪ ਪਸੰਦ ਕਰਿਆ ਹੋਇਆ, ਦੇਖ
ਲੈ ਕੁੜੇ ਆ ਕੀ?
ਹਾਏ ਕਿੰਨੀ ਸੋਹਣੀ, ਮੈਨੂੰ ਵੀ ਲਿਆ ਦੇ ਦਿੰਦੇ ਇਹ ਜਿਹੀ ਇੱਕ।
ਲੈ। ਪਹਿਲਾਂ ਤੂੰ ਨਹੀਂ ਤੇ ਡਿੱਗਿਆ ਕਰ, ਇਹ ਤਾਂ ਮੇਰੀ ਇਕੱਲੀ ਭੈਣ ਵਾਸਤੇ ਹੈ।
ਲੈ ਦੇਖ
ਉਹ ਮੈਂ ਤਾਂ ਮਜ਼ਾਕ ਕਰਦੀ, ਚੱਲ ਕੋਈ ਨਾ, ਇਹਨੇ ਲੈ ਲਈ ਮੈਂ ਲੈ ਲਈ, ਇੱਕੋ ਹੀ ਗੱਲ ਆ।
ਬੇ।
ਭਾਬੀ ਤੁਸੀਂ ਦੇਖੋ ਤੁਸੀਂ ਕਿੰਨੀ ਸੋਹਣੀ ਤਿਆਰ ਕਰੀ ਹੋਈ ਹੈ।
ਹਾਂ, ਊੜੇ ਆੜੇ ਵਾਲੀ ਬਹੁਤ ਸੋਹਣੀ ਲੱਗੂਗੀ ਪਾਲੀ।
ਬੇ ਪੁੱਤ, ਇਹ ਤੂੰ ਤੈਨੂੰ ਕਿੱਥੋਂ ਔੜ ਗਈ ਵੀ ਇਹ ਜੀ ਫੁਲਕਾਰੀ ਆ ਅੱਖਰਾਂ ਵਾਲੀ ਸਪਾਵਾਂ ਊੜੇ ਵਾਲੇ ਵਾਲੀ?
ਮੈਨੂੰ ਮੇਰੇ ਭੈਣ ਦਾ ਸੁਭਾਅ ਪਤਾ ਹੈ, ਉਹ ਕਿਹੋ ਜਿਹੀ ਹੈ।
ਲੈ ਦੇਖ ਲੈ
ਮੇਰੀ ਭੈਣ ਤਾਂ ਨਾ ਬਸ ਪੁੱਛਣਾ, ਜਿਹੋ ਜਿਹੀ ਮੇਰੀ ਭੈਣ ਹੈ ਨਾ ਕਰੋੜਾਂ 'ਚ ਇੱਕ, ਤੇ ਇਹਦੇ ਬਾਅਦ ਚੁੰਨੀ ਵੀ ਮੈਂ ਉਹੋ ਜਿਹੀ ਲੈ ਕੇ ਆਇਆ,
ਬੇ ਬੇ ਪੁੱਤ, ਹਾਂ ਦੇਖ ਲੈ ਧੀਏ, ਤੈਨੂੰ ਤੇਰਾ ਭਾਈ ਕਿੰਨਾ ਪਿਆਰ ਕਰਦਾ ਹੈ। ਜੱਗੋ ਰੱਬੋ ਪਿਆਰੀ ਹੈ ਮੇਰੇ ਪੁੱਤ ਨੂੰ ਤੂੰ।
ਨਾਲੇ ਹਰੇਕ ਸੂਟ ਨਾਲ ਮੈਚ ਹੋ ਜੂ ਇਹਦੀ।
ਹਾਂ
ਵੀਰੇ ਆ ਤਾਂ ਬਾਲੀਓ ਸੋਹਣੀ ਹੈ, ਸੱਚੀ ਮੈਂ ਸਾਰਿਆਂ ਤੋਂ ਅਲੱਗ ਦਿਖੂੰਗੀ ਇਹ ਲੈ ਕੇ।
ਪਰ ਮੇਰੀ ਇੱਕ ਹੁਣ ਸ਼ਰਤ ਹੈ, ਇਹ ਨਾ ਹੋਵੇ ਵੀ ਤੂੰ ਪੜ੍ਹਾਈ ਨਾ ਕਰੇ, ਮੈਨੂੰ ਅੱਵਲ ਆਉਣੀ ਚਾਹੀਦੀ ਹੈ।
ਓਹ ਵੀਰੇ, ਉਹ ਤਾਂ ਤੂੰ ਟੈਨਸ਼ਨ ਨਹੀਂ ਲੈ, ਹੁਣ ਤਾਂ ਮੈਂ ਪੜ੍ਹਾਈ ਤੇ ਹੋਰ ਵੀ ਜ਼ੋਰ ਦਊਂਗੀ।
ਮਨ ਲਾ ਕੇ ਪੜ੍ਹੀਂ ਪਾਲੀ, ਤੇਰੀ ਅਸੀਂ ਕੋਈ ਵੀ ਡਿਮਾਂਡ ਨਹੀਂ ਰੱਖਦੇ ਹੈਗੇ ਵੇਖ।
ਠੀਕ ਹੈ, ਆਜੋ ਵੀਰੇ, ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਵਾਂਗੇ ਨਾਲੇ ਹੱਥ ਨੇ।
ਹਾਂ
ਹਾਂ ਹਾਂ,
ਹਾਂ, ਚੱਲ ਮੈਂ ਹੱਥ ਪੈਰ ਧੋ ਲਾਂ।
ਹਾਂ।
ਚਲੋ ਪੁੱਤ, ਲੈ ਅੱਜ ਤਾਂ ਬਾਹਲਾ ਹੀ ਸੋਹਣਾ ਦਿਨ ਚੜਿਆ ਸੀ, ਮੇਰੇ ਪੁੱਤ ਨੇ ਮੇਰੀ ਧੀ ਦੀ ਖੁਸ਼ੀ ਪੂਰੀ ਕੀਤੀ।
ਹਾਏ ਪਾਲੀ।
ਹਾਏ ਗਗਨ, ਕਿਵੇਂ ਆ?
ਠੀਕ ਆ, ਤੂੰ ਦੱਸ ਕਿਵੇਂ ਆ?
ਉਹ ਯਾਰ, ਮੈਨੂੰ ਪਤਾ ਹੀ ਨਹੀਂ ਲੱਗਿਆ ਫੋਨ। ਇੱਧਰ ਆ ਪਹਿਲਾਂ ਤੂੰ ਬੈਠ ਤਾਂ ਸਹੀ, ਫੋਨ ਕਰਕੇ ਆਉਂਦੀ।
ਓਹੋ, ਫੋਨ ਪਤਾ ਮੈਂ ਤੈਨੂੰ ਕਿੰਨੇ ਲਾਏ ਨੇ, ਚੱਕਿਆ ਤੂੰ ਮੇਰਾ ਇੱਕ ਵੀ ਫੋਨ?
ਉਹੀ ਫਿਰ ਮੈਂ ਕਹਿਣੀ ਆ, ਮੈਨੂੰ ਪਤਾ ਨਹੀਂ ਲੱਗਿਆ ਫੋਨ ਬਾਰੇ, ਚਾਰਜ ਤੇ ਲੱਗਿਆ।
ਸਾਰਾ ਦਿਨ ਤਾਂ ਤੂੰ ਕਿਤਾਬਾਂ 'ਚ ਵੜੀ ਰਹਿੰਦੀ ਆ, ਤੂੰ ਮਾੜਾ ਮੋਟਾ ਫੋਨ ਫਾਨ ਵੀ ਦੇਖ ਲਿਆ ਕਰ। 10 ਫੋਨ ਲਾਤੇ ਮੈਂ ਤੈਨੂੰ।
ਕੀ ਮਿਲਣਾ ਫੋਨਾਂ 'ਚੋਂ? ਕੁਛ ਨਹੀਂ ਮਿਲਦਾ ਫੋਨਾਂ ਫਾਨਾਂ 'ਚੋਂ, ਸਾਰਾ ਕੁਛ ਇੰਨਾ 'ਚ ਹੀ ਹੈ। ਹੋਰ ਸੁਣਾ, ਕੀ ਹਾਲ ਚਾਲ ਆ?
ਵਧੀਆ, ਤੂੰ ਦੱਸ। ਇਹ ਯਾਰ ਹਨਾ, ਤੇਰੇ ਜਿਹੜਾ ਨਾ ਫੰਕਸ਼ਨ ਤੇ ਦੁਪੱਟਾ ਲਿਆ ਹੋਇਆ ਸੀ, ਕਿੰਨਾ ਸੋਹਣਾ ਲੱਗਦਾ ਸੀ।
ਹੂੰ।
ਉਹ ਤਾਂ ਫੁਲਕਾਰੀ ਵੀ ਸੀ, ਕੋਈ ਅਲੱਗ ਜਿਹਾ ਸੀ ਯਾਰ, ਕਿੱਥੋਂ ਬਣਵਾਇਆ ਉਹ ਤੂੰ?
ਮੇਰੇ ਵੀਰੇ ਨੇ ਲਿਆ ਕੇ ਦਿੱਤਾ ਸੀਗਾ, ਫਿਰ ਅਲੱਗ ਕਿਉਂ ਨਾ ਲੱਗੇ?
ਬਹੁਤ ਸੋਹਣੀ ਲੱਗਦੀ ਸੀਗੀ ਤੂੰ।
ਸੱਚੀ?
ਹਾਂ, ਸਾਰੀਆਂ ਪੁੱਛਦੀਆਂ ਸੀਗੀਆਂ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ, ਮੈਨੂੰ ਕਿਹੜਾ ਦੱਸਿਆ ਇਹਨੇ।
ਹੂੰ। ਮੇਰੇ ਵੀਰੇ ਨੇ ਲਿਆ ਕੇ ਦਿੱਤਾ, ਉਹ ਤਾਂ ਹਜੇ ਮੈਂ ਪੁੱਛਿਆ ਹੀ ਨਹੀਂ ਹੈਗਾ। ਯਾਰ ਮੈਨੂੰ ਕੀ ਲੋੜ ਆ ਪੁੱਛਣ ਦੀ, ਮੈਨੂੰ ਚੀਜ਼ ਮਿਲ ਜਾਂਦੀ ਹੈ ਨਾ। ਨਾਲੇ ਮੇਰਾ ਵੀਰਾ ਨਾ ਸਭ ਤੋਂ ਅਲੱਗ ਹੀ ਚੀਜ਼ ਲਿਆ ਕੇ ਦਿੰਦਾ ਹੁੰਦਾ।
ਹਾਂ
ਨਾਲੇ ਤੈਨੂੰ ਪਤਾ ਨਾ, ਮੇਰੀ ਸਕੂਟੀ ਵੀ ਦੇਖ,
ਹਾਂ, ਇਹ ਤਾਂ ਹੈਗਾ।
ਉਹਦੀ ਤਾਂ ਮੈਨੂੰ ਵਧਾਈਆਂ ਹੀ ਨਹੀਂ ਦਿੱਤੀਆਂ।
ਲੈ ਵਧਾਈਆਂ ਪਾਲੀ, ਪਾਲਟੀ।
ਹਾਂ ਚੱਲ, ਪਾਰਟੀ ਸ਼ਾਮ ਨੂੰ ਕਰ। ਹੋਰ?
ਤੇ ਮੇਰੀ ਗੱਲ ਸੁਣ, ਸਾਡੇ ਨਾ ਜਾਗੋ ਦਾ ਪ੍ਰੋਗਰਾਮ ਆ, ਅਸੀਂ ਰਿਸ਼ਤੇਦਾਰੀ 'ਚ ਜਾਣਾ ਆ ਮੈਰਿਜ ਤੇ, ਤੇ ਮੈਂ ਤੇਰਾ ਉਹ ਦੁਪੱਟਾ ਲੈ ਕੇ ਜਾਣਾ।
ਅੱਛਾ
ਹੂੰ
ਅੱਛਾ, ਮਤਲਬ ਜਿਹੜਾ ਮੈਂ ਉਹ ਫੰਕਸ਼ਨ ਤੇ।
ਹੂੰ।
ਓਕੇ ਓਕੇ, ਕੋਈ ਗੱਲ ਨਹੀਂ, ਲੈ ਜਾ ਫਿਰ, ਏਡੀ ਕਿੱਡੀ ਗੱਲ ਹੈ। ਤੇ ਮੇਰੀਆਂ ਨਾ ਕੁਛ ਕੁ ਸ਼ਰਤਾਂ ਨੇ ਪਰ।
ਹਾਂ, ਸ਼ਰਤਾਂ?
ਹਾਂ।
ਓ, ਕੀ ਸ਼ਰਤਾਂ ਨੇ?
ਦੇਖ ਗਗਨ, ਇਹ ਦੁਪੱਟਾ ਨਾ ਮੈਨੂੰ ਮੇਰੀ ਜਾਨ ਤੋਂ ਵੀ ਵੱਧ ਪਿਆਰਾ, ਠੀਕ ਹੈ? ਮੇਰੇ ਵੀਰੇ ਨੇ ਲਿਆ ਕੇ ਦਿੱਤਾ ਮੈਨੂੰ। ਨਾ ਤਾਂ ਇਹਨੂੰ ਮਾੜੀ ਮੋਟੀ ਖਰੋਚ ਲੱਗਣੀ ਚਾਹੀਦੀ ਹੈ, ਠੀਕ ਹੈ? ਨਾ ਇਹ ਤੇ ਕੋਈ ਦਾਗ ਲੱਗਣਾ ਚਾਹੀਦਾ ਹੈ। ਭੈਣ ਬਣ ਕੇ ਸੰਭਾਲ ਕੇ ਰੱਖੀ ਪਿਆਰ ਨਾਲ।
ਅੱਛਾ ਬਾਬਾ, ਮਨਜ਼ੂਰ ਹੈ। ਮੈਂ ਪੂਰੇ ਪਿਆਰ ਨਾਲ ਰੱਖੂੰਗੀ, ਮੈਂ ਇਹਨੂੰ ਆਪਣੀ ਜਾਨ ਤੋਂ ਵੱਧ ਰੱਖੂੰਗੀ, ਚਾਹੇ ਮੇਰੇ ਸੂਟ ਤੇ ਕੋਈ ਡੁੱਲ ਜੇ, ਦੁਪੱਟੇ ਤੇ ਨੀ ਡੁੱਲਣ ਦਿੰਦੀ, ਠੀਕ ਆ?
ਹਾਂ, ਬਸ ਫਿਰ ਠੀਕ ਹੈ, ਫਿਰ ਲੈ ਜਾ।
ਹਾਂ ਤੇ ਅੱਛਾ ਚੱਲ ਮੈਂ ਚੱਲਦੀ ਹਾਂ, ਠੀਕ ਆ?
ਇੰਨੀ ਜਲਦੀ? ਚਾਹ ਕੌਫੀ ਕੁਛ?
ਨਹੀਂ ਨਹੀਂ, ਬਸ ਕੁਛ ਨਹੀਂ ਚਾਹੀਦਾ, ਅਸੀਂ ਜਾਣਾ ਆ ਤੇ ਮੰਮੀ ਵਰਗੇ ਬੋਲੀ ਜਾਂਦੇ ਸੀ, ਮੈਂ ਤਾਂ ਮਸਾਂ ਟਾਈਮ ਕੱਢ ਕੇ ਆਈ ਆ, ਹਲੇ ਜਾ ਕੇ ਮੈਂ ਤਿਆਰ ਵੀ ਹੋਣਾ।
ਅੱਛਾ, ਤੇ ਮੇਰੀ ਗੱਲ ਸੁਣ, ਆ ਤੇਰੇ ਵਿਆਹ ਫੰਕਸ਼ਨ ਜੇ ਖਤਮ ਹੋ ਗਏ ਨਾ, ਮਾੜਾ ਮੋਟਾ ਪੜ੍ਹਾਈ ਵੱਲ ਵੀ ਧਿਆਨ ਦੇ ਲਿਆ ਕਰ।
ਹਾਂ ਲੈ, ਤੂੰ ਹੈਗੀ ਆ, ਕਰਾ ਦੇਂਗੀ ਤੂੰ ਮੇਰੀ ਤਿਆਰੀ।
ਅੱਛਾ, ਜਾ।
ਤੇ ਮੈਂ ਤਾਂ ਕਹਿੰਦੀ ਸੀ ਤੂੰ ਵੀ ਚੱਲ ਚੱਲੀ।
ਨਹੀਂ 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 ਨਹੀਂ, ਮੈਂ ਨਹੀਂ ਆਂਦੀ ਯਾਰ, ਤੈਨੂੰ ਪਤਾ ਹੈ ਨਾ ਸਿਰ ਤੋਂ ਤਾਂ ਪੇਪਰ।
ਤੂੰ ਤਾਂ ਨਾ ਸੱਚੀ ਕਿਤਾਬਾਂ ਹੀ ਕਾਲੀਆਂ ਕਰੇਂਗੀ, ਤੇਰਾ ਵੀ ਕੁਛ ਨਹੀਂ ਹੋ ਸਕਦਾ।
ਕੋਈ ਗੱਲ ਨਹੀਂ। ਅੱਛਾ ਚੱਲ ਫਿਰ ਠੀਕ ਆ, ਓਕੇ।
ਮੈਂ ਚੱਲਦੀ ਆ, ਠੀਕ ਆ? ਓਕੇ।
ਨਹੀਂ ਤਾਂ ਚੱਲ ਚੱਲਦੀ ਵੀ ਯਾਰ, ਭਾਬੀ ਵੀ ਹੈ ਨੀ ਗੀ ਹਨਾ।
ਅੱਛਾ, ਕਿੱਥੇ ਗਈ ਆ ਸੱਚ ਭਾਬੀ ਦਾ ਤਾਂ ਮੈਂ ਪੁੱਛਿਆ ਹੀ ਨਹੀਂ।
ਭਾਬੀ ਪਿੰਡ ਗਏ ਹੋਏ ਨੇ।
ਓ, ਤਾਂ ਕਰਕੇ।
ਹੂੰ।
ਚੱਲ ਕੋਈ ਗੱਲ ਨਹੀਂ, ਠੀਕ ਆ, ਚੰਗਾ ਪਾਲੀ, ਬਾਏ।
ਹਾਂ, ਓਕੇ ਓਕੇ, ਬਾਏ।
ਚਾਚਾ, ਬੋਰ ਜੇ ਦਾ ਕੀ ਬਣਿਆ?
ਉਹ ਯਾਰ, ਉਹਦਾ ਪੈਸੇ ਬਾਹਲੇ ਲੈ ਗਏ ਯਾਰ।
ਅੱਛਾ।
ਹੋਰ।
ਓ ਯਾਰ, ਇਹ ਵੀ ਤੀਜੇ ਦਿਨੋਂ ਖਰਾਬ ਹੋ ਜਾਂਦਾ ਗਾ।
ਹੋਰ।
ਆ ਦੇਖ ਲੈ ਚਾਚਾ, ਲੋਕਾਂ ਦਾ ਵੀ ਸਰੇ ਹੀ ਪਿਆ ਗਾ। ਆ ਸੱਭਿਆਚਾਰ ਵਾਲੀਆਂ ਚੁੰਨੀਆਂ ਲੈ ਰੱਖੀਆਂ ਨੇ ਤੇ ਕੰਮ ਸਾਰੇ ਗੰਦੇ। ਸਮਝ ਨਹੀਂ ਆਉਂਦੀ ਲੋਕਾਂ ਨੂੰ ਕੀ ਹੋਇਆ ਪਿਆ ਯਾਰ। ਐਂ ਵੀ ਦੇਖਦੇ ਵੀ ਰੋਡ ਚੱਲਦਾ ਗਾ, ਵੀ ਕੋਈ ਦੇਖ ਲੂ ਗੱਲ। ਸ਼ਰੇਆਮ ਹੀ ਹੋਏ ਪਏ ਨੇ ਲੋਕ। ਚਲ ਆ ਜਾ ਚਾਚਾ, ਛੱਡ ਪਰੇ ਹੁਣ, ਕੀ ਦੇਖਣਾ ਇਹਨਾਂ ਨੂੰ। ਲੋਕਾਂ ਨੇ ਜਮੀ ਬਸ ਸ਼ਰਮ ਹੀ ਲਾ ਰੱਖੀ ਆ। ਆ ਦੇਖ ਲੈ ਚਾਚਾ, ਲੋਕਾਂ ਦਾ ਵੀ ਸਰੇ ਹੀ ਪਿਆ ਗਾ। ਆ ਸੱਭਿਆਚਾਰ ਵਾਲੀਆਂ ਚੁੰਨੀਆਂ ਲੈ ਰੱਖੀਆਂ ਨੇ ਤੇ ਕੰਮ ਸਾਰੇ ਗੰਦੇ।
ਆ ਦੇਖ ਲੈ ਚਾਚਾ, ਸਮਝ ਨਹੀਂ ਆਉਂਦੀ ਲੋਕਾਂ ਨੂੰ ਕੀ ਹੋਇਆ ਪਿਆ ਯਾਰ।
ਲੋਕਾਂ ਦਾ ਵੀ ਸਰੇ ਹੀ ਪਿਆ ਗਾ। ਆ ਸੱਭਿਆਚਾਰ ਵਾਲੀਆਂ ਚੁੰਨੀਆਂ ਲੈ ਰੱਖੀਆਂ ਨੇ ਤੇ ਕੰਮ ਸਾਰੇ ਗੰਦੇ।
ਐਂ ਵੀ ਦੇਖਦੇ ਵੀ ਰੋਡ ਚੱਲਦਾਗਾ, ਵੀ ਕੋਈ ਦੇਖ ਲੂ ਗੱਲ।
ਸ਼ਰੇਆਮ ਹੀ ਹੋਏ ਪਏ ਨੇ ਲੋਕ।
ਸਮਝ ਨਹੀਂ ਆਉਂਦੀ ਲੋਕਾਂ ਨੂੰ ਕੀ ਹੋਇਆ ਪਿਆ ਯਾਰ।
ਚਲ ਆ ਜਾ ਚਾਚਾ, ਛੱਡ ਪਰੇ ਹੁਣ, ਕੀ ਦੇਖਣਾ ਇਹਨਾਂ ਨੂੰ।
ਐਂ ਵੀ ਦੇਖਦੇ ਵੀ ਰੋਡ ਚੱਲਦਾਗਾ, ਵੀ ਕੋਈ ਦੇਖ ਲੂ ਗੱਲ।
ਲੋਕਾਂ ਨੇ ਜਮੀ ਬਸ ਸ਼ਰੇਆਮ ਹੀ ਹੋਏ ਪਏ ਨੇ ਲੋਕ।
ਸ਼ਰਮ ਹੀ ਲਾ ਰੱਖੀ ਆ।
ਵੀਰੇ।
ਮੇਰੀ ਭੈਣ ਕੀ ਕਰੀ ਜਾਂਦੀ ਹੈ?
ਕੁਝ ਨਹੀਂ ਵੀਰੇ। ਵੀਰੇ, ਮੇਰੇ ਕੋਲ ਨਾ ਤੁਹਾਡੇ ਲਈ ਇੱਕ ਗਿਫਟ ਹੈ।
ਗਿਫਟ?
ਹਾਂ, ਮੈਂ ਇਸ ਵਾਰ ਫਿਰ ਫਸਟ ਪੋਜੀਸ਼ਨ ਤੇ ਆਈ ਹਾਂ।
ਅੱਛਾ।
ਹਾਂ।
ਪਾਲੀ।
ਤੁਹਾਨੂੰ ਹਾਂਜੀ ਵੀਰੇ।
ਇੱਕ ਗਿਫਟ ਮੇਰੇ ਕੋਲੇ ਵੀ ਆ।
ਅੱਛਾ, ਚਲੋ ਫਿਰ ਮੈਂ ਅੱਖਾਂ ਬੰਦ ਕਰਦੀ ਹਾਂ, ਤੁਸੀਂ ਮੈਨੂੰ ਗਿਫਟ ਦਿਓ, ਠੀਕ ਹੈ?
ਹੁਣ ਅੱਖਾਂ ਬੰਦ ਕਰਨ ਦੀ ਲੋੜ ਨਹੀਂ।
ਕਿਉਂ?
ਹੁਣ ਤੇਰੀਆਂ ਅੱਖਾਂ ਮੈਂ ਬੰਦ ਕਰੂੰਗਾ।
ਵੀਰੇ, ਵੀਰੇ।
ਹਾਏ ਪਾਲੀ, ਇਹ ਕੀ ਕੀਤਾ ਤੁਸੀਂ? ਪਾਲੀ, ਕੀ ਹੋ ਗਿਆ ਤੈਨੂੰ? ਪਾਲੀ, ਪਾਲੀ, ਅੱਖਾਂ ਖੋਲ, ਕੀ ਹੋ ਗਿਆ ਤੈਨੂੰ?
ਪਾਲੀ, ਮੈਨੂੰ ਐਂ ਦੱਸ,
ਇਹ ਕੀ ਕਰਤਾ ਤੁਸੀਂ?
ਕਿਹੜੀ ਚੀਜ਼ ਦੀ ਘਾਟ ਰਹਿ ਗਈ ਸੀ ਜੋ ਮੈਂ ਪੂਰੀ ਨਾ ਕਰ ਸਕਿਆ?
ਪਾਲੀ।
ਉਹ ਜੇ ਤੂੰ ਚਿੜੀਆਂ ਦਾ ਦੁੱਧ ਵੀ ਮੰਗਦੀ ਨਾ, ਤੈਨੂੰ ਉਹ ਵੀ ਲਿਆ ਕੇ ਦਿੰਦਾ। ਪਰ ਜਿਹੜੀ ਤੂੰ ਆਹ ਹਰਕਤ ਕੀਤੀ ਹੈ ਨਾ, ਮੇਰੀ ਪੱਗ ਨੂੰ ਦਾਗ ਲਾਉਣ ਲੱਗੀ ਹੈ, ਇਹ ਨਹੀਂ ਮੈਥੋਂ ਝੱਲੀ ਜਾਂਦੀ ਸੀ, ਤਾਂ ਕਰਕੇ ਇਹਨੂੰ ਮੈਂ ਜਾਨੋਂ ਹੀ ਮਾਰਤਾ।
ਇਹ ਤੁਸੀਂ ਕੀ ਕਹੀ ਜਾਂਦੇ ਹੋ?
ਪਾਲੀ, ਪਾਲੀ, ਇਹ ਕੀ ਹੋਇਆ ਪਾਲੀ ਨੂੰ?
ਪਤਾ ਨਹੀਂ ਕੀ ਹੋ ਗਿਆ, ਦੇਖੋ ਅੱਖਾਂ।
ਪਾਲੀ, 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 ਕੀ ਹੋਇਆ ਪਾਲੀ ਨੂੰ ਭਾਬੀ?
ਪਤਾ ਨਹੀਂ, ਅੱਖਾਂ ਨਹੀਂ ਖੋਲ ਰਹੀ।
ਆਹ
ਇਹ ਵੀਰੇ, ਇਹ ਤਾਂ ਮੈਂ ਸਾਡੇ ਨਾ ਜਾਗੋ ਦਾ ਪ੍ਰੋਗਰਾਮ ਆ, ਅਸੀਂ ਰਿਸ਼ਤੇਦਾਰੀ 'ਚ ਜਾਣਾ ਆ ਮੈਰਿਜ ਤੇ,
ਇਹ।
ਅੱਛਾ
ਤੇ ਮੈਂ ਤੇਰਾ ਉਹ ਦੁਪੱਟਾ ਲੈ ਕੇ ਜਾਣਾ। ਹੂੰ
ਅੱਛਾ, ਮਤਲਬ ਜਿਹੜਾ ਮੈਂ ਉਹ ਫੰਕਸ਼ਨ ਤੇ।
ਹੂੰ
ਓਕੇ ਓਕੇ, ਕੋਈ ਗੱਲ ਨਹੀਂ, ਲੈ ਜਾ ਫਿਰ, ਏਡੀ ਕਿੱਡੀ ਗੱਲ ਹੈ। ਤੇ ਮੇਰੀਆਂ ਨਾ ਕੁਛ ਕੁ ਸ਼ਰਤਾਂ ਨੇ ਪਰ।
ਹਾਂ, ਸ਼ਰਤਾਂ?
ਹਾਂ।
ਓ, ਕੀ ਸ਼ਰਤਾਂ ਨੇ?
ਦੇਖ ਗਗਨ, ਇਹ ਦੁਪੱਟਾ ਨਾ ਮੈਨੂੰ ਮੇਰੀ ਜਾਨ ਤੋਂ ਵੀ ਵੱਧ ਪਿਆਰਾ, ਠੀਕ ਹੈ? ਮੇਰੇ ਵੀਰੇ ਨੇ ਲਿਆ ਕੇ ਦਿੱਤਾ ਮੈਨੂੰ। ਨਾ ਤਾਂ ਇਹਨੂੰ ਮਾੜੀ ਮੋਟੀ ਖਰੋਚ ਲੱਗਣੀ ਚਾਹੀਦੀ ਹੈ, ਠੀਕ ਹੈ? ਨਾ ਇਹ ਤੇ ਕੋਈ ਦਾਗ ਲੱਗਣਾ ਚਾਹੀਦਾ ਹੈ। ਭੈਣ ਬਣ ਕੇ ਸੰਭਾਲ ਕੇ ਰੱਖੀ।
ਪਾਲੀ, ਉਹ ਕਿੰਨਾ ਗੰਦਾ ਬੰਦਾ ਮੈਂ, ਜਿਹੜਾ ਪਾਲੀ ਦੀ ਇੱਕ ਗੱਲ ਵੀ ਨਹੀਂ ਸੁਣ ਸਕਿਆ। ਮੈਂ ਪੁੱਛ ਤਾਂ ਲੈਂਦਾ ਇਹਨੂੰ।
ਤੁਸੀਂ ਬਿਨਾਂ ਸੋਚੇ ਸਮਝੇ ਐਡਾ ਵੱਡਾ ਫੈਸਲਾ ਲੈਤਾ।
ਵੀਰੇ, ਤੁਸੀਂ ਇਹ ਬਹੁਤ ਗਲਤ ਕੀਤਾ ਵੀਰੇ, ਤੂੰ ਬਹੁਤ ਗਲਤ ਕੀਤਾ ਵੀਰੇ ਤੂੰ।
ਸੱਚੀ ਭੈਣੇ, ਮੈਂ ਬਾਕੀ ਬਹੁਤ ਗਲਤ ਕੀਤਾ ਹੈ। ਜੇ ਇੱਕ ਵਾਰ ਵੀ ਮੈਂ ਉਹਦੀ ਭੈਣ ਨੂੰ ਪੁੱਛ ਲੈਂਦਾ ਤਾਂ ਅੱਜ ਆਹ ਕੁਝ ਨਹੀਂ ਹੋਣਾ ਸੀ। ਮੈਂ ਗੁਨੇਗਾਰ ਆ, ਬਹੁਤ ਵੱਡਾ ਗੁਨੇਗਾਰ ਆ। ਪਾਲੀ, ਆਏ ਮੇਰੇ ਰੱਬਾ, ਆਵੇ ਤੂੰ ਕੀ ਕਰਾਤਾ ਪਾਲੀ।